Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਪਾਣੀਆਂ ਦੇ ਸੰਬੰਧ ਦੇ ਵਿੱਚ ਖਾਸ ਤੌਰ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਪਾਣੀ ਹਰਿਆਣਾ ਨੂੰ ਦਿੱਤੇ ਜਾਣ ਦੇ ਫੈਸਲੇ ਤੋਂ ਬਾਅਦ Punjab ਵਿਧਾਨ ਸਭਾ ਦਾ ਖਾਸ ਸੈਸ਼ਨ ਚੱਲ ਰਿਹਾ। ਅਜਿਹੇ ਵਿੱਚ ਕਈ ਵੱਡੇ ਆਗੂਆਂ ਦੇ ਪਾਣੀਆਂ ਦੇ ਬਾਰੇ ਵਿੱਚ ਬਿਆਨ ਸਾਹਮਣੇ ਆਏ ਨੇ। ਜਸਵੰਤ ਸਿੰਘ ਗੱਜਣ ਮਾਜਰਾ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹਨਾਂ ਨੇ ਵੀ ਬਿਆਨ ਦਿੱਤਾ ਹੈ। ਗੱਜਣ ਮਾਜਰਾ ਦਾ ਕਹਿਣਾ ਹੈ ਕਿ ਰਿਪੇਰੀਅਨ ਸਿਧਾਂਤਾਂ ਦੇ ਮੁਤਾਬਕ ਹੀ ਪਾਣੀਆਂ ਦੀ ਵੰਡ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ Punjab ਜੇਕਰ ਵਾਧੂ ਪਾਣੀ ਦਾ ਨੁਕਸਾਨ ਝੱਲਦਾ ਹੈ, ਜਦੋਂ ਹੜ੍ਹ ਆਉਂਦੇ ਨੇ ਉਦੋਂ Punjab ਦੇ ਲੋਕਾਂ ਨੂੰ ਹੀ ਹੜ੍ਹਾਂ ਦਾ ਸੰਤਾਪ ਝੱਲਣਾ ਪੈਂਦਾ ਹੈ ਤੇ ਜਦੋਂ ਪਾਣੀ ਸੀਮਿਤ ਮਾਤਰਾ ਦੇ ਵਿੱਚ ਹੁੰਦਾ ਹੈ ਤੇ ਉਦੋਂ ਪਾਣੀ ਬਾਕੀ ਸੂਬਿਆਂ ਨੂੰ ਕਿਉਂ ਦਿੱਤਾ ਜਾਵੇ? Punjab ਆਪਣੀ ਖੇਤੀ ਲਈ ਪਾਣੀ ਵਰਤੇਗਾ। ਉਹਨਾਂ ਇਹ ਕਿਹਾ ਹੈ ਕਿ Punjab ਦੇ ਕੋਲ ਆਪਣੀ ਖੇਤੀ ਦੇ ਲਈ ਹੀ ਪਾਣੀ ਪੂਰਾ ਨਹੀਂ ਹੈ, ਇਸ ਕਰਕੇ ਦੂਜੇ ਸੂਬਿਆਂ ਨੂੰ ਵਾਧੂ ਪਾਣੀ ਦਿੱਤੇ ਜਾਣ ਦਾ ਸਵਾਲ ਨਹੀਂ ਹੈ। ਗੱਜਣ ਮਾਜਰਾ ਦਾ ਇਹ ਬਿਆਨ ਸਾਹਮਣੇ ਆਇਆ। ਦੂਜੇ ਪਾਸੇ ਕਾਂਗਰਸ ਦੇ ਆਗੂ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੀ ਪਾਣੀਆਂ ਦੇ ਮਾਮਲੇ ਦੇ ਵਿੱਚ Punjab ਦੇ ਹੱਕ ਦੇ ਵਿੱਚ ਖੜੇ ਹੋਏ ਨਜ਼ਰ ਆਏ ਨੇ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ Punjab ਦਾ ਇੱਕ ਬੂੰਦ ਵੀ ਪਾਣੀ ਸੂਬੇ ਤੋਂ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ। ਸੁਣਦੇ ਹਾਂ ਇਹਨਾਂ ਦੋਹਾਂ ਆਗੂਆਂ ਦੇ Punjab ਦੇ ਪਾਣੀਆਂ ਦੇ ਬਾਰੇ ਵਿੱਚ ਦਿੱਤੇ ਗਏ ਇਹ ਬਿਆਨ।
ਥੱਲਿਓਂ ਪ੍ਰੋਡਕਸ਼ਨ ਹੁੰਦੀ ਹੈ, ਇਹਦੇ ਉੱਪਰੋਂ ਪਾਣੀ ਆਉਂਦਾ। ਕੁਦਰਤ ਨੇ, ਪ੍ਰਮਾਤਮਾ ਨੇ ਮੀਂਹ ਪਾ ਕੇ ਪਾਣੀ ਦੀ ਭੰਡਾਰ ਭਰਨੇ। ਜੇ ਪਾਣੀ ਘੱਟ ਹੋਊਗਾ ਘੱਟ ਵਰਤਾਂਗੇ ਤੇ ਵੱਧ ਹੋਊਗਾ ਤਾਂ ਵੱਧ ਵਰਤਾਂਗੇ। ਪਾਣੀ ਪੂਰਾ ਹੀ ਨਹੀਂ ਹੈਗਾ। ਆਪਣਾ ਪਾਣੀ ਤਾਂ ਸੰਭਾਲ ਕੇ ਰੱਖਦੇ ਨੇ, ਉਹਨਾਂ ਨੇ ਆਪਣਾ ਕਿਉਂ ਵਰਤਿਆ? ਚਲੋ ਸਾਡੇ ਕੋਲੇ ਵੱਧ ਆ ਚਾਹੇ ਘੱਟ ਆ, ਪਹਿਲਾਂ ਆਪਣਾ ਜੋ ਹਿੱਸੇ 'ਚ ਪਾਣੀ ਆਇਆ ਪਿਆ ਉਹ ਪਾਣੀ ਨੂੰ ਵਰਤਣਾ ਦਾ ਤਾਂ ਉਹਨਾਂ ਨੂੰ ਆਪਣੇ ਅਧਿਕਾਰੀਆਂ ਨੂੰ ਸੂਝ-ਬੂਝ ਨਾਲ ਚਾਹੀਦਾ ਸੀ ਨਾ।
ਅੱਛਾ ਗੱਜਣ ਮਾਜਰਾ ਜੀ, ਦੂਜੀਆਂ ਪਾਰਟੀਆਂ ਕਹਿ ਰਹੇ ਨੇ ਇੱਕ ਵਾਈਟ ਪੇਪਰ ਪੇਸ਼ ਕਰ ਦਿਓ, ਪਿਛਲੇ ਦਿਨਾਂ ਦੇ ਵਿੱਚ, ਸਾਲਾਂ ਦੇ ਵਿੱਚ ਕਿੰਨਾ ਪਾਣੀ ਗਿਆ, ਉਦੋਂ ਕਿਉਂ ਨਹੀਂ ਬੋਲੀ ਆਮ ਆਦਮੀ ਪਾਰਟੀ ਸਰਕਾਰ? ਕਾਂਗਰਸ ਵਾਲੇ ਪ੍ਰਗਟ ਸਿੰਘ ਕਹਿੰਦੇ ਹੋ ਕਿ ਸਾਡੇ ਵੀ ਦੱਸ ਦਿਓ ਨਾਲ ਹੀ।
ਨਹੀਂ, ਕਾਂਗਰਸ ਵਾਲਿਆਂ ਨੂੰ ਤਾਂ ਵੈਸੇ ਕੋਈ ਹੱਕ ਹੀ ਨਹੀਂ ਹੈਗਾ। ਠੀਕ ਆ ਵੀ ਉਹ ਹੁਣ ਕੁਝ ਕਰ ਨਹੀਂ ਸਕਦੇ। ਜਿਹੜੇ ਬੀਜ ਬੀਜੇ ਵੇ ਨੇ ਉਹ ਕਾਂਗਰਸ ਦੇ ਬੀਜੇ ਵੇ ਨੇ। ਚਾਂਦੀ ਦੀ ਕਹੀ ਤੇ ਸ਼੍ਰੀਮਤੀ ਇੰਦਰਾ ਗਾਂਧੀ ਨੇ ਜਿਹੜੇ ਕਪੂਰੀ ਮੋਰਚੇ ਟੱਕ ਲਾਇਆ ਸੀ, ਸਾਡਾ ਖੋਹ ਕੇ ਪਾਣੀ ਉਹਨਾਂ ਨੂੰ ਦਿੱਤਾ। ਰਿਪੇਰੀਅਨ ਕਾਨੂੰਨ ਇਹ ਨੇ ਕਿ ਤੁਸੀਂ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਜਾਓ, ਕਿੰਨੀਆਂ ਕਿੰਨੀਆਂ ਨਦੀਆਂ ਨੇ ਜਿਹੜੀਆਂ ਕਿ ਸਾਰੇ ਵਿਸ਼ਵ 'ਚ ਦੇਸ਼ਾਂ 'ਚ ਵੰਡਿਆ ਹੋਇਆ ਨੇ। ਨੀਲ ਨਦੀ 'ਚ 11 ਦੇਸ਼ ਨੇ, ਤਾਂ ਹੱਥ ਨੂੰ ਜੰਗ ਲੱਗ ਜੂਗੀ। ਤੇ ਡੈਨਬ ਨਦੀ ਆ, 10 ਦੇਸ਼ਾਂ 'ਚ ਹੀ ਲੰਘਦੀ ਆ। ਉੱਧਰ ਐਮਾਜ਼ੋਨ ਨਦੀ ਆ, ਕਿੰਨੀਆਂ ਨਦੀਆਂ ਨੇ। ਇਹਨੇ ਸਾਡੇ ਉਰੇ ਕੋਈ ਲਾ ਅਲੱਗ ਆ। ਜਿਹੜਾ ਰਿਪੇਰੀਅਨ ਲਾ 'ਚ ਕੀ ਮਤਲਬ ਆ? ਇੱਕੋ ਚੀਜ਼ ਆ ਵੀ ਉਹ ਜਿਹਦਾ ਨੁਕਸਾਨ ਕਰੂ ਫਾਇਦਾ ਉਹਨੂੰ ਕਰੂ, ਨੁਕਸਾਨ ਸਾਡਾ ਕਰੇ, ਕੋਠੇ ਸਾਡੇ ਢਾਹੇ, ਘਰ ਸਾਡੇ ਢਾਹੇ, ਸੜਕਾਂ ਸਾਡੀਆਂ ਤੋੜੇ ਤੇ ਪਾਣੀ ਲੈ ਕੇ ਜਾਵੇ ਹਰਿਆਣਾ ਤੇ ਰਾਜਸਥਾਨ, ਜਿਹੜਾ ਕਿ ਇਤਿਹਾਸਕ ਤੌਰ ਤੇ ਕੋਈ ਹੱਕ ਹੀ।
ਠੀਕ ਹੈ, ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ Punjab ਤੇ Punjab ਦੇ ਲੋਕਾਂ ਨਾਲ ਰਹੇਗਾ, ਕਿਉਂਕਿ ਜਿਹੜਾ ਪਾਣੀ ਹੈ ਇਹ ਸ਼ਾਹ ਰਗ ਹੈ Punjab ਦੀ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਅੰਡਰ ਐਨੀ ਸਰਕਮਸਟੈਂਸਸ Punjab ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫਾਲਤੂ ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ। ਐਂਡ ਗਵਰਨਮੈਂਟ ਨੂੰ ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ, ਇਸ ਕਿਸਮ ਦਾ ਮਜ਼ਬੂਤ ਸਟੈਂਡ ਲਓ ਜਿਹਦੇ ਨਾਲ ਸਾਡਾ ਆਉਣ ਵਾਲਾ ਫਿਊਚਰ ਅਸੀਂ ਸਿਕਿਉਰ ਕਰ ਸਕੀਏ।
ਡੈਮ ਸੇਫਟੀ ਐਕਟ ਦੀ ਗੱਲ ਕੀਤੀ ਜਾ ਰਹੀ ਹੈ, ਬਾਜਵਾ ਸਾਹਿਬ, ਡੈਮ ਸੇਫਟੀ।
ਅੰਦਰ ਦੱਸਾਂਗੇ ਤੁਹਾਨੂੰ, ਅੰਦਰ।
एक हिंदी में, एक हिंदी में। सर, क्या कुछ स्टैंड रहेगा अंदर असेंबली में स्पेशल सेशन बुलाया?
देखो, हमारा स्टैंड शुरू के दिन से क्लियर है। ये शाह रग है पानी जो है Punjab की, अग्रेरियन सूबा है हमारा। हमने अपना फ्यूचर बच्चों का कॉम्प्रोमाइज नहीं करना। हमारे पास एक भी तुपका पानी का नहीं है जो हम किसी और स्टेट को दे पाए। जो कुछ दे दिया सो दे दिया। आगे हमारे लिए हमने कुछ ऐसा प्रोग्राम तय करना है जिसके साथ हम Punjab के फ्यूचर को सेव कर पाएं।